ਕਿਤੇ ਤੁਸੀਂ ਵੀ ਤਾਂ ਨਹੀਂ ਖਾ ਰਹੇ ਸੀਮਿੰਟ ਵਾਲਾ ਲਸਣ? ਬਾਜ਼ਾਰ ਦੇ ਵਿੱਚ ਧੜਾਧੜ ਵਿਕ ਰਿਹਾ ਹੈ ਸੀਮਿੰਟ ਵਾਲਾ ਲਸਣ। ਐਦਾਂ ਕਰੋ ਇਸ ਦੀ ਪਛਾਣ, ਜਾਣੋ ਸਿਹਤ ਲਈ ਕਿੰਨਾ ਵੱਡਾ ਹੋ ਸਕਦਾ ਹੈ ਇਹ ਖਤਰਨਾਕ। ਕੀ ਤੁਸੀਂ ਕਦੇ ਸੁਣਿਆ ਹੈਗਾ ਕਿ ਲਸਣ ਵੀ ਸੀਮਿੰਟ ਨਾਲ ਬਣਿਆ ਹੋ ਸਕਦਾ ਹੈ? ਇੱਕ ਖਬਰ ਆ ਰਹੀ ਹੈ ਕਿ ਹੁਣ ਬਾਜ਼ਾਰਾਂ ਦੇ ਵਿੱਚ ਸੀਮਿੰਟ ਵਾਲਾ ਲਸਣ ਬਣਦਾ ਪਿਆ ਹੈਗਾ। ਉਹ ਲਸਣ ਜੋ ਅਸੀਂ ਘਰਾਂ ਦੇ ਵਿੱਚ ਤੜਕੇ ਦੇ ਵਿੱਚ ਇਸਤੇਮਾਲ ਕਰਦੇ ਹਾਂ, ਰਸੋਈ ਦੇ ਵਿੱਚ ਲਸਣ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਲਸਣ ਤੇ ਹੋਰ ਮਸਾਲਿਆਂ ਤੋਂ ਲੈ ਕੇ ਦਵਾਈਆਂ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਚੁੱਕੀਆਂ ਨੇ। ਦਰਅਸਲ ਦੱਸ ਦਈਏ ਕਿ ਹਾਲਾਂਕਿ ਬਾਜ਼ਾਰ ਦੇ ਵਿੱਚ ਨਕਲੀ ਲਸਣ ਦੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਵੀ ਕੀਤਾ ਜਾ ਰਿਹਾ ਹੈ। ਆਓ ਦੱਸਦੇ ਹਾਂ ਤੁਹਾਨੂੰ ਕਿ ਇਹ ਕਿੰਨਾ ਖਤਰਨਾਕ ਹੋ ਸਕਦਾ ਹੈ। ਤਾਂ ਹਾਲ ਹੀ ਦੇ ਵਿੱਚ ਮਹਾਰਾਸ਼ਟਰ ਦੇ ਅਕੋਲਾ ਜ਼ਿਲ੍ਹੇ ਦੇ ਵਿੱਚ ਸੀਮਿੰਟ ਤੋਂ ਬਣੇ ਨਕਲੀ ਲਸਣ ਦਾ ਇੱਕ ਮਾਮਲਾ ਸਾਹਮਣੇ ਆਇਆ। ਇਹ ਸਿਹਤ ਲਈ ਬਹੁਤ ਖਤਰਨਾਕ ਹੋ ਸਕਦਾ ਹੈ। ਇਸ ਲਈ ਅਸਲੀ ਅਤੇ ਨਕਲੀ ਲਸਣ ਦੀ ਪਛਾਣ ਕਰਨਾ ਬਹੁਤ ਮਹੱਤਵਪੂਰਨ ਹੈ। ਲਸਣ ਦੇ ਫਾਇਦੇ ਅਣਗਿਣਤ ਨੇ। National Library of and Medicine ਦੇ ਇੱਕ ਅਧਿਐਨ ਦੇ ਵਿੱਚ ਅਨੁਸਾਰ ਲਸਣ ਕੈਂਸਰ, ਦਿਲ ਦੀ ਬਿਮਾਰੀ, ਸ਼ੂਗਰ ਅਤੇ ਬਲੱਡ ਪ੍ਰੈਸ਼ਰ ਵਰਗੀਆਂ ਕਈ ਬਿਮਾਰੀਆਂ ਦੇ ਵਿੱਚ ਲਾਭਕਾਰੀ ਹੁੰਦਾ ਹੈ। ਇਸ ਦੇ ਵਿੱਚ ਐਂਟੀਆਕਸਾਈਡੈਂਟ ਅਤੇ ਸਾੜ ਵਿਰੋਧੀ ਗੁਣ ਹੁੰਦੇ ਨੇ। ਪਰ ਜੇਕਰ ਨਕਲੀ ਲਸਣ ਦਾ ਸੇਵਨ ਕੀਤਾ ਜਾਂਦਾ ਹੈ ਤਾਂ ਇਹ ਗੰਭੀਰ ਨੁਕਸਾਨ ਪਹੁੰਚਾ ਸਕਦਾ ਹੈ। ਸੀਮਿੰਟ ਦੇ ਨਾਲ ਲਸਣ ਮਿਲਾਉਣ ਨਾਲ ਉਲਟੀਆਂ, ਪੇਟ ਦਰਦ, ਦਸਤ ਅਤੇ ਅੰਦਰੂਨੀ ਅੰਗਾਂ ਨੂੰ ਵੀ ਨੁਕਸਾਨ ਹੋ ਸਕਦਾ ਹੈ। ਇਸ ਤੋਂ ਇਲਾਵਾ ਸੀਮਿੰਟ ਦੀ ਧੂੜ ਸਾਹ ਰਾਹੀਂ ਫੇਫੜਿਆਂ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਹੁਣ ਸਵਾਲ ਇਹ ਹੈ ਕਿ ਅਸਲੀ ਅਤੇ ਨਕਲੀ ਲਸਣ ਦੀ ਪਛਾਣ ਕਿਵੇਂ ਕਰੀਏ? ਪਹਿਲਾ ਤਰੀਕਾ ਹੈ ਰੰਗ ਨੂੰ ਦੇਖ ਕੇ। ਜੇਕਰ ਲਸਣ ਬਹੁਤ ਜ਼ਿਆਦਾ ਚਿੱਟਾ ਹੈ ਅਤੇ ਦਾਗ ਧੱਬਿਆਂ ਤੋਂ ਬਿਨਾਂ ਦਿਖਾਈ ਦਿੰਦਾ ਹੈ ਤਾਂ ਇਹ ਨਕਲੀ ਵੀ ਹੋ ਸਕਦਾ ਹੈ। ਇੱਕ ਹੋਰ ਤਰੀਕਾ ਹੈ ਜਿਵੇਂ ਕਿ ਇਸ ਦੀ ਬਣਤਰ ਨੂੰ ਛੂਹ ਕੇ ਦੇਖ ਸਕਦੇ ਹੋ। ਅਸਲੀ ਲਸਣ ਦੀ ਸਤ੍ਹਾ ਅਤੇ ਆਕਾਰ ਅਸਮਾਨ ਹੁੰਦਾ ਹੈ ਅਤੇ ਜਦੋਂ ਕਿ ਨਕਲੀ ਲਸਣ ਬਹੁਤ ਹੀ ਜੋ ਕਿ ਨਿਰਵਿਘਨ ਅਤੇ ਸੰਪੂਰਨ ਦਿਖਾਈ ਦਿੰਦਾ ਹੈ। ਤੀਜਾ ਤਰੀਕਾ ਪਾਣੀ ਦਾ ਸਵਾਦ। ਲ- ਅਸਲੀ ਲਸਣ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ, ਜਦੋਂ ਕਿ ਨਕਲੀ ਲਸਣ ਅਕਸਰ ਤੈਰਦਾ ਰਹਿੰਦਾ ਹੈ, ਜਿਸ ਨੂੰ ਕਿ ਗੰਧ ਦੁਆਰਾ ਵੀ ਪਛਾਣਿਆ ਜਾ ਸਕਦਾ ਹੈ। ਅਸਲੀ ਲਸਣ ਦੀ ਗੰਧ ਤੇਜ਼ ਅਤੇ ਕਾਫੀ ਤਿੱਖੀ ਹੁੰਦੀ ਹੈ, ਜਦਕਿ ਨਕਲੀ ਲਸਣ ਵਿੱਚ ਜਾਂ ਤਾਂ ਕੋਈ ਗੰਧ ਹੀ ਨਹੀਂ ਹੋਵੇਗੀ ਜਾਂ ਤਾਂ ਇਹ ਰਸਾਇਣਿਕ ਵਰਗਾ ਹੋਵੇਗਾ। ਅੰਤ ਦੇ ਵਿੱਚ ਜੇਕਰ ਤੁਸੀਂ ਪੈਕੇਜਿੰਗ ਵੱਲ ਦੇਖੋ ਤਾਂ ਜੇਕਰ ਲਸਣ ਬਹੁਤ ਸੰਪੂਰਨ, ਚਮਕਦਾਰ ਅਤੇ ਇੱਕਸਾਰ ਲੌਂਗਾਂ ਵਾਲਾ ਦਿਖਾਈ ਦਿੰਦਾ ਹੈ ਤਾਂ ਅਸਧਾਰਨ ਜਿਹੜੇ ਸਾਵਧਾਨ ਰਹੋ। ਯਾਦ ਰੱਖੋ ਕਿ ਅਸਲੀ ਲਸਣ ਥੋੜਾ ਅਨਿਯਮਿਤ ਅਤੇ ਕੁਦਰਤੀ ਲੱਗੂਗਾ। ਜਿਹੜਾ ਨਕਲੀ ਲਸਣ ਹੋਵੇਗਾ ਉਹ ਬਿਲਕੁਲ ਹੀ ਤੁਹਾਨੂੰ ਗੋਲ ਨਜ਼ਰ ਆ, ਜਿਹੜੀ ਉਹਦੀ ਕੁਲੀਆਂ ਹੁੰਦੀਆਂ ਨੇ ਉਹ ਬਿਲਕੁਲ ਹੀ ਤੁਹਾਨੂੰ ਵਾਈਟ ਦਿਖਣਗੀਆਂ ਤੇ ਉਹਦਾ ਜਿਹੜਾ ਆਕਾਰ ਹੋਏਗਾ ਉਹ ਵੀ ਬਿਲਕੁਲ ਸੇਮ ਹੋਏਗਾ। ਪਰ ਜਿਹੜਾ ਕਿ ਕੁਦਰਤੀ ਲਸਣ ਹੁੰਦਾ ਹੈਗਾ, ਨੈਚੁਰਲ ਲਸਣ ਹੁੰਦਾ ਹੈ, ਉਸ ਦੀ ਬਣਤਰ ਦੇ ਵਿੱਚ ਥੋੜੀ ਜਿਹੀ ਤਬਦੀਲੀ ਜ਼ਰੂਰ ਹੋਵੇਗੀ ਤੇ ਉਸ ਦੇ ਰੰਗ ਰੰਗ ਦੇ ਵਿੱਚ ਵੀ ਥੋੜਾ ਫਰਕ ਜ਼ਰੂਰ ਹੋਵੇਗਾ। ਜੇ ਉਹਦੀ ਬਣਤਰ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਥੋੜੀ ਅਨਿਯਮਿਤ ਤੌਰ ਦੇ ਉੱਤੇ ਥੋੜੀ ਵੱਖਰੀ ਜ਼ਰੂਰ ਹੋਵੇਗੀ। ਤਾਂ ਐਦਾਂ ਤੁਸੀਂ ਆਪਣੇ ਲਸਣ ਦੀ ਪਛਾਣ ਜਿਹੜੀ ਕਿ ਕਰ ਸਕਦੇ ਹੋ ਤੇ ਸਾਵਧਾਨ ਜ਼ਰੂਰ ਰਹੋ, ਕਿਉਂਕਿ ਬਾਜ਼ਾਰਾਂ ਦੇ ਵਿੱਚ ਇਹ ਲਸਣ ਧੜਾਧੜ ਵਿਕ ਰਿਹਾ। ਖਾਸ ਕਰਕੇ ਮਹਾਰਾਸ਼ਟਰ ਦੇ ਵਿੱਚੋਂ ਇੱਕ ਮਾਮਲਾ ਸਾਹਮਣੇ ਆਇਆ, ਉਸ ਤੋਂ ਬਾਅਦ ਇਹ ਖਬਰ, ਇਹ ਵਿਸ਼ੇ ਇੱਕ ਚਰਚਾ ਦਾ ਵਿਸ਼ੇ ਬਣ ਚੁੱਕਿਆ ਹੈ।